ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ RANA TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਏ ਆ ਪਿੰਡ-ਭੋਡੀਪੁਰਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਆ। ਤੇ ਬਾਕੀ ਬਾਈ ਕੋਲੇ ਅੱਜ 6 ਨਗ ਵਿਕਾਊ ਸੀਗੇ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਣੇ ਆ। ਆਈ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਬੱਬੂ ਆ ਬਾਈ।
ਠੀਕ ਹੈ, ਤੇ ਬਾਈ ਬੱਬੂ, ਅੱਜ ਕਿੰਨੇ ਨਗ ਵਿਕਾਊ ਆਪਣੇ ਕੋਲੇ?
6 ਆ ਬਾਈ।
ਠੀਕ ਹੈ, ਤੇ ਆਪਾਂ ਵਪਾਰ ਦਾ ਕੰਮ ਕਰਦੇ ਆ ਬਾਈ?
ਹਾਂ ਬਾਈ।
ਠੀਕ ਹੈ ਬਾਈ, ਬਾਈ ਵਪਾਰ ਦਾ ਕੰਮ ਕਰਦਾ, 6 ਨਗ ਬਾਈ ਕੋਲੇ।
ਹਾਂ ਹਾਂ।
ਠੀਕ ਹੈ, ਤੇ ਕੀ ਡਿਟੇਲ ਆ ਵੀਰੇ ਬੱਬੂ ਇਹਦੀ?
ਇਹਨੂੰ ਬਾਈ ਅੱਜ ਤੀਜਾ ਸੂਆ ਇਹ।
ਠੀਕ ਹੈ।
ਤੇ ਅੱਜ ਚਾਰ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ।
ਠੀਕ ਹੈ, ਤੇ ਮਗਰ?
ਕੱਟੀ ਮਗਰ ਆ ਇਹਦੇ ਨੀਲੀ ਰਾਵੀ ਦੀ।
ਨੀਲੀ ਰਾਵੀ ਦੀ ਬਈ ਮਗਰ ਕੱਟੀ ਆ, ਤੁਹਾਨੂੰ ਦਿਖਾ ਦਿੰਨੇ ਆ ਗੌਰ ਨਾਲ। ਨਿਸ਼ਾਨੀਆਂ ਨਿਸ਼ੂਨੀਆਂ ਬਈ ਪੂਰੀਆਂ ਕੱਟੀ ਦੇ। ਕੱਟੀ ਬਈ ਵਾਕਈ ਨੀਲੀ ਰਾਵੀ ਚ ਪੈਂਦੀ ਆ ਬਈ, ਪੂਰੀ ਪਿਓਰ, ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਬਈ ਤੁਸੀਂ ਵੇਖ ਸਕਦੇ ਆ। ਤੇ ਆ ਇਹ ਕਿੰਨਵੇਂ ਸੂਏ ਆ ਵੀਰੇ?
ਇਹ ਤੀਜੇ ਸੂਏ ਸੂਈ ਆ ਬਾਈ।
ਤੀਜੇ ਸੂਏ ਸੂਈ ਆ ਬਈ, ਮੂੰਹ ਮੱਥੇ ਦੀ ਸੋਹਣੀ ਆ, ਸਿੰਗ ਸੁੰਗ ਵੀ ਬਈ ਸੋਹਣਾ ਹੈ ਕਿ ਬਈ ਪਸ਼ੂ ਹਿਲਦੇ ਹਿਲ ਚੁੱਲ ਵਾਲੀ ਕਰਦੇ ਹੈਗੇ। ਤੇ ਤੁਹਾਨੂੰ ਇੱਥੇ ਖੜੇ ਨੇ ਦਿਖਾਵਾਂਗੇ, ਬਾਕੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਬਈ। ਇਹ ਸੂਈ ਸਵਾਈ ਝੋਟੀ ਆ। ਤੇ ਤੀਜੇ ਸੂਏ ਬਈ ਇਹ?
ਤੀਜਾ ਸੂਆ ਸੂਈ ਆ ਬਾਈ।
ਤੀਜੇ ਸੂਏ ਸੂਈ ਵੀ ਆ। ਤੇ ਦੂਜੇ ਸੂਏ ਬਈ ਮਾਲਕ ਨੇ ਕਿੰਨਾ ਕੁ ਦੁੱਧ ਦੱਸਿਆ?
12 ਕਿਲੋ ਦੱਸਿਆ ਆਪਾਂ।
ਬਈ ਦੂਜੇ ਸੂਏ 12 ਕਿਲੋ ਦੁੱਧ ਸੀਗਾ ਤੇ ਤੀਜੇ ਸੂਏ ਸੂਈ ਆ ਮਾਲਕ ਨੇ ਦੂਜੇ ਸੂਏ।
ਹੁਣ ਵੀ ਹੈਗਾ 10 ਕਿਲੋ ਬੋਲਾ।
ਠੀਕ ਹੈ, 10 ਕਿਲੋ। ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਚੌਥਾ ਦਿਨ ਆਗਾ।
ਚੌਥਾ ਦਿਨ ਅੱਜ?
ਹਾਂ।
4 ਦਿਨ ਬਈ ਸੂਈ ਨੂੰ ਹੋ ਗਏ ਤੇ 10 ਕਿਲੋ ਬੌਲਾ ਇਸ ਵਕਤ ਤਿਆਰ ਹੈ, ਕੰਡੇ ਤੋਲਮਾ। ਬਾਕੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ। ਸੂਆ ਸਵਾਇਆ ਪਸ਼ੂ ਆ ਬਈ, ਕੋਈ ਸ਼ੱਕ ਨਹੀਂ ਰਹਿੰਦੀ ਉਹੋ ਜੀ। ਥਣ ਥੁਣ ਬਹੁਤ ਸੋਹਣਾ ਲੱਗਾ ਵੀ, ਇੱਕ ਹੀ ਦੂਰੀ ਤੇ ਥਣ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਪਿੱਠ ਪੁੜੇ ਦੀ ਵੀ ਚੰਗੀ ਆ, ਐ ਨੀ ਵੀ ਪਸ਼ੂ ਸੂ ਕੇ ਲਿੱਸਾ ਜਿਹਾ ਹੋ ਜਾਂਦਾ, ਉਹੋ ਜਿਹੀ ਕੋਈ ਗੱਲਬਾਤ ਨਹੀਂ। ਤੇ ਬਾਕੀ ਆਪਾਂ ਚੱਲਦੇ ਆਂ ਬਈ ਦੂਜੀ ਝੋਟੀ ਵੱਲ ਤੇ।
ਇਹ ਥੱਲੇ 7 ਕਿਲੋ ਦੁੱਧ ਆ, ਤਾਂ ਬੱਚਾ ਹੈ ਨਹੀਂ, ਚਾੜ ਤੇ ਆ।
ਠੀਕ ਹੈ।
3.5 ਮਹੀਨੇ ਦੀ ਸੂਈ ਵੀ ਆ।
ਇਹ ਕਿੰਨੇ, 3.5 ਮਹੀਨੇ ਸੂਈ ਵੀ ਆ?
ਹਾਂ, 7 ਲੀਟਰ ਦੁੱਧ ਆ।
ਠੀਕ ਹੈ। ਕਰਕੇ ਯਾਨੀ ਕਿ ਬਾਡੀ ਸਟਰਕਚਰ ਬਹੁਤ ਸੋਹਣਾ ਬਈ, ਝੋਟੀ ਦਾ ਬਾਡੀ ਸਟਰਕਚਰ ਸੋਹਣਾ ਹੈਗਾ। ਇਹਦਾ ਕੀ ਮੰਗਦੇ ਮੁੰਗਦੇ ਆਪਾਂ?
ਇਹਦਾ ਮੁੱਲ ਤਾਂ ਬਾਈ ਯਾਰ 70,000 ਕਰਦੇ ਆ ਯਾਰ, 65 ਦੀ ਦੇ ਦਾਂਗੇ।
ਠੀਕ ਹੈ, ਮੁੱਲ 70,000, 65 ਦੀ ਹੈ।
ਹਾਂ, 65।
ਤੇ ਆ ਪਹਿਲੀ ਜਿਹੜੀ ਵੀਰੇ ਆਪਾਂ ਝੋਟੀ ਦੱਸੀ ਸੀ?
ਇਹਦਾ ਮੁੱਲ 85,000 ਆ ਜੀ।
ਠੀਕ ਆ ਬਈ, ਜਿਹੜੀ ਪਹਿਲਾਂ ਤੁਹਾਨੂੰ ਝੋਟੀ ਦਿਖਾਈ ਸੀ ਇਹਦਾ ਮੁੱਲ 85,000, ਇਹਦਾ ਬਈ 70,000 ਆ। ਤੇ ਬਾਈ ਕਹਿੰਦਾ ਵੀ ਮੌਕੇ ਤੇ ਆਏਗਾ ਤਾਂ ਅਸੀਂ ਮਾਣ ਤਾਨ ਕਰ ਦਾਂਗੇ। ਤੇ ਬਾਕੀ ਆਪਾਂ ਚੱਲਦੇ ਆਂ ਬਈ, ਇਹਦੀ ਕੀ ਡਿਟੇਲ ਆ ਬਾਈ?
ਇਹਨੂੰ ਸੂਈ ਨੂੰ ਬਾਈ ਹੋ ਗਿਆ ਅੱਜ 9 ਦਿਨ।
ਠੀਕ ਹੈ।
ਆਹ ਕੱਟਾ ਇਹਦੇ ਮਗਰ।
ਇਹਦੇ ਮਗਰ ਆਹ ਕੱਟਾ ਬਾਈ। ਠੀਕ ਹੈ।
ਹਾਂ, 11 ਕਿਲੋ ਦੁੱਧ ਆ ਇਸ ਵੇਲੇ।
ਠੀਕ ਹੈ, 11 ਕਿਲੋ ਇਸ ਵਕਤ ਤਿਆਰ ਆ ਇਹ।
ਹਾਂ, 11 ਕਿਲੋ ਤਿਆਰ ਆ।
ਠੀਕ ਹੈ। ਇਹਦੀ ਕੀ ਬਈ ਮੁੱਲ ਇਹਦਾ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਇੱਕ ਨੂੰ ਥੋੜਾ ਜਿਹਾ ਖੁੱਲੇ ਆ ਕਿ
ਉਹ ਸਿੰਗ ਬਈ ਠੀਕ ਆ, ਥੋੜਾ ਜਿਹਾ ਖੁੱਲਾ ਸਿੰਗ।
ਦੂਜਾ ਸੂਆ।
ਦੂਜਾ ਥੁਣ ਲੇਵੇ ਲੂਵੇ ਦੀ ਬਈ ਸੋਹਣੀ ਆ ਝੋਟੀ। ਬਾਕੀ ਥਣ ਥੁਣ ਵੀ ਸੋਹਣਾ ਲੱਗਿਆ ਵਾ, ਮੂੰਹ ਮੱਥੇ ਦੀ ਵੀ ਸੋਹਣੀ ਆ, ਬਾਕੀ ਊਂ ਵੀ ਬਈ ਰਾਜੀ ਆ। ਤੇ ਇਹਦਾ ਮੁੱਲ ਕੀ ਕਰਦੇ ਆ ਵੀਰੇ ਆਪਾਂ?
ਠੀਕ ਆ।
ਇਹਦਾ?
ਇਹਦਾ 1.10 ਕਰ ਦੇ।
1.10, ਮੌਕੇ ਤੇ ਮਾਣ ਤਾਨ ਹੋ ਜਾਊਗਾ?
ਹਾਂ।
ਆਓ ਬਈ ਆਪਾਂ
ਇਹ ਤੀਜਾ ਸੂਆ ਆ ਗਈ।
ਠੀਕ ਹੈ।
ਇਹਦੇ ਮਗਰ ਕੱਟਾ ਹੈਗਾ।
ਇਹਦੇ ਮਗਰ ਵੀ ਕੱਟਾ?
ਆ ਬੈਠਾ, ਹਾਂ।
ਠੀਕ ਆ, ਆਹ ਕੱਟਾ ਬਈ ਇਹਦੇ ਮਗਰ।
ਇਹਦੇ ਥੱਲੇ ਵੀ 11 ਕਿਲੋ ਦੁੱਧ ਆ।
11 ਕਿਲੋ ਦੁੱਧ ਰੈਡੀ ਆ ਬਈ। ਤੇ
ਇਹਨੂੰ ਹੋ ਗਏ ਹੋਣਗੇ ਅੱਜ 11 12 ਦਿਨ ਹੀ ਇਹਨੂੰ ਹੋ ਗਏ, 10 11 ਦਿਨ ਤੋਂ ਹੀ।
ਨੀਲੀ ਰਾਵੀ ਚ ਪੈਂਦੀ ਆ ਬਈ। ਬਾਕੀ ਥਣ ਹਵਾਨੇ ਦੀ ਬਈ ਸਾਫ਼ ਆ, ਕੋਈ ਭੋਰਾ ਫੋੜ ਛਾਂਗ ਨੀ ਗੀ। ਥਣ ਥੁਣ ਬਹੁਤ ਸੋਹਣਾ ਲੱਗਿਆ ਬਈ। ਊਂ ਵੀ ਬਈ ਰਾਜੀ ਆਏ ਨੀ, ਢਲਕਵੇਂ ਜੇ ਪੁੜਿਆਂ ਦੀ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ?
ਇਹਦਾ 1.5 ਹੈ।
1.5, ਮਾਣ ਤਾਨ ਹੋ ਜਾਊਗਾ ਮੌਕੇ ਤੇ?
ਹਾਂ।
ਠੀਕ ਹੈ। ਤੇ ਦੂਜਾ ਬਾਈ?
ਇਹ ਥੱਲੇ 10 ਲੀਟਰ ਦੁੱਧ ਆ।
ਠੀਕ ਹੈ।
ਇਹਦਾ ਬੱਚਾ ਬਾਹਰ ਖੜਾ, ਇਹਨੂੰ ਹੋ ਗਿਆ ਅੱਜ 15 ਦਿਨ ਸੂਈ।
ਠੀਕ ਹੈ, 10 ਕਿਲੋ ਰੈਡੀ ਆ ਇਸ ਵਕਤ?
ਹਾਂ।
10 ਕਿਲੋ ਬਈ ਦੁੱਧ ਇਹਦੇ ਥੱਲੇ ਰੈਡੀ ਆ। ਤੇ ਕਿੰਨਵੇਂ ਸੂਏ ਬਈ ਇਹ?
ਇਹ ਦੂਜਾ ਸੂਆ ਆ ਗਈ ਕਿ ਮਾਲਕਾਂ ਨੇ ਕਿਹਾ ਆਪਾਂ ਤੀਜਾ ਮੰਨ ਲਿਆ, ਅਗਲਾ ਦੂਜਾ ਮੰਨ।
ਠੀਕ ਹੈ ਵੀਰੇ। ਤੀਜਾ ਮੰਨ ਕੇ ਚੱਲਦੇ ਆ, ਮਾਲਕ ਦੂਜੇ ਸੂਏ ਕਹਿੰਦੇ ਸੀਗੇ। ਤੇ ਸਿੰਗ ਸੁੰਗ ਵੀ ਬਈ ਥੋੜਾ ਜਿਹਾ ਖੁੱਲਾ ਕਹਿ ਦੇ, ਊਂ ਬਾਡੀ ਸਟਰਕਚਰ ਦੀ ਬਈ ਸੋਹਣੀ ਆ। ਤੇ ਇਹਦੀ ਕੀ ਡਿਮਾਂਡ ਕਰਦੇ ਆ ਵੀਰੇ ਆਪਾਂ?
ਇਹਦਾ ਮੁੱਲ 95,000 ਹੈ।
ਤੇ ਇਹਦੇ ਮਗਰ ਕੀ ਸੀ, ਕੱਟਾ?
ਕੱਟਾ ਹੀ ਇਹਦੇ ਮਗਰ।
ਇਹਦੇ ਮਗਰ ਕੱਟਾ, ਠੀਕ ਹੈ। ਤੇ
ਇੱਕ ਮਗਰ ਹੀ ਆ ਕੱਟੀ, ਬਾਕੀ ਮਗਰ ਕੱਟਾ ਹੀ ਆ।
ਠੀਕ ਹੈ, ਤੇ ਮਾਣ ਤਾਨ ਹੋ ਜਾਊਗਾ ਬਈ?
ਹਾਂ, ਕੋਈ ਨੀ।
ਠੀਕ ਹੈ, ਤੇ ਬਾਕੀ ਬਈ ਹੋਰ?
ਇੱਕ ਆ ਗਈ।
ਆਹ?
ਹਾਂ।
ਠੀਕ ਹੈ।
ਇਹ ਥੱਲੇ 11.5 12 ਕਿਲੋ ਦੁੱਧ ਹੋਊਗਾ।
ਠੀਕ ਹੈ, ਸਿੰਗ ਸੁੰਗ ਬਈ ਸੋਹਣਾ ਇਹਦਾ ਵੀ। ਬਾਕੀ ਉਹ ਵੀ ਬਾਡੀ ਸਟਰਕਚਰ ਵੀ ਬਈ ਸੋਹਣਾ ਹੈ।
ਇਹਦੇ ਮਗਰ ਵੀ ਕੱਟਾ ਹੀ ਆ।
ਤੇ ਬਾਕੀ ਹਵਾਨਾ ਤੁਹਾਨੂੰ ਦਿਖਾਣੇ ਨੇੜ ਤੋਂ, ਹਵਾਨੇ ਹਵੂਨੇ ਪੱਖ ਬਈ ਕੋਈ ਕੱਚ ਨਹੀਂਗਾ। ਤੇ ਇਹਨੂੰ ਕਿੰਨੇ ਦਿਨ ਹੋ ਗਏ ਬਈ?
ਇਹਨੂੰ ਹੋ ਗਿਆ 8 ਦਿਨ ਸੂਈ ਨੂੰ।
ਤੇ
ਇਹ ਥੱਲੇ ਹੋਊਗਾ 11.5 12 ਕਿਲੋ।
11.5 12 ਕਿਲੋ ਹੈ?
ਹਾਂ, ਗਾਰੰਟੀ।
11.5 12 ਕਿਲੋ ਬਈ।
ਦੋ ਡੰਗ ਚੋ ਲੇ, ਚਾਰ ਚੋ ਲੇ।
ਠੀਕ ਹੈ ਵੀਰੇ। ਬਾਈਆਂ ਦਾ ਜੀ ਭਾਵੇਂ ਦੋ ਡੰਗ ਚੋਵੋ, ਭਾਵੇਂ ਚਾਰ ਡੰਗ ਚੋਵੋ, 11.5 ਕਿਲੋ ਇਸ ਵਕਤ ਤਿਆਰ ਆ ਬਈ। ਬਾਕੀ ਹਜੇ ਪੀਕ ਲੈਵਲ ਤੇ ਆਉਣਾ ਝੋਟੀ ਨੇ। ਤੇ ਕਿੰਨਵੇਂ ਸੂਏ ਵੀਰੇ?
ਇਹ ਤੀਜੇ ਸੂਏ ਸੂਈ।
ਤੀਜੇ ਸੂਏ। ਮਗਰ ਕੀ ਆ ਇਹਦੇ?
ਕੱਟਾ ਹੀ ਆ ਜੀ ਇਹਦੇ ਮਗਰ।
ਮਗਰ ਵੀ ਇਹਦੇ ਬਈ ਕੱਟਾ ਹੈ। ਤੇ ਕੀ ਡਿਮਾਂਡ ਕਰਦੇ ਆ ਬਈ ਆਪਾਂ ਇਹਦੀ?
ਇਹਦਾ 1.10 ਆ ਜੀ।
ਠੀਕ ਹੈ, 1.10।
ਹਾਂਜੀ।
ਠੀਕ ਹੈ। ਤੇ ਬਈ ਜੇ ਕੋਈ ਆਪਣਾ ਭਰਾ ਵੀ, ਕਿਸਾਨ ਭਰਾ ਵੀ ਦੋ ਤਿੰਨ ਪਸ਼ੂ ਇਕੱਠੇ ਲੈਣਾ ਚਾਹੁੰਦਾ, ਉਹਦਾ ਕੋਈ ਮਾਣ ਤਾਣ ਉਹੋ ਜਿਹਾ ਹੋ ਜਾਊਗਾ?
ਕਰ ਦਾਂਗੇ।
ਠੀਕ ਆ। ਬਾਕੀ ਵੀ ਜੇ ਤੁਸੀਂ ਇਕੱਠੇ ਪਸ਼ੂ ਲੈਣਾ, ਦੋ ਤਿੰਨ ਨਗ ਇਕੱਠੇ ਲੈਣੇ ਆ, ਬਾਕੀ ਬਾਈਆਂ ਦਾ ਵੀ ਉਸ ਹਿਸਾਬ ਨਾਲ ਰੇਟ ਹੋ ਜਾਊਗਾ। ਤੇ ਬਾਕੀ ਵੀ ਸੂਏ ਸਵਾਏ ਪਸ਼ੂ ਆ, ਤੁਸੀਂ ਆਪ ਆ ਕੇ ਇੱਥੇ ਤਸੱਲੀ ਕਰ ਲੈਣੀ ਆ।
ਚਾਰ ਡੰਗ ਚੋ ਕੇ ਲਿਜਾ ਸਕਦਾ ਆਪਾਂ।
ਠੀਕ ਹੈ ਵੀਰੇ। ਬਾਈਆਂ ਦਾ ਵੀ ਭਾਵੇਂ ਚਾਰ ਡੰਗ ਚੋਵੋ, ਆਪਦੀ ਤਸੱਲੀ ਕਰਕੇ ਲੈ ਕੇ ਜਾਓ ਬਾਈ। ਤੇ ਬਾਈ ਆਪਣਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਪਿੰਡ ਆਪਣਾ ਭੋਡੀਪੁਰਾ।
ਹਾਂਜੀ।
ਰਾਮੋ ਵਾਲੇ ਵਾਲੀ ਸੜਕ ਤੇ ਘਰ ਆ।
ਠੀਕ ਹੈ ਜੀ।
ਫੋਨ ਨੰਬਰ ਆਪਣਾ 81467 22359।
ਠੀਕ ਹੈ ਬਾਈ, ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ। ਜੇ ਕੋਈ ਸਾਥੋਂ ਦੱਸਣਾ ਨਹੀਂ ਹੈ, ਕੋਈ ਗੱਲਬਾਤ ਰਹਿ ਗਈ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਜ਼ਰੂਰ ਕਰ ਦਿਆ ਕਰੋ। ਇੰਨੇ ਨਾਲ ਬਾਈ ਸਾਡਾ ਹੌਸਲਾ ਬਣਿਆ ਰਹਿੰਦਾ ਹੈ। ਤੇ ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।